ਕਾਰਡ ਦਿੰਦਾ, ਮੈਂ ਨੌਕਰੀ ਦਊਂਗਾ। ਆਇਆ ਇਹਨਾਂ ਨੂੰ ਦੇਤੀ 2000 2002 ਤੋਂ 2007 ਤੱਕ ਉਹ ਵੀ ਰਿਹਾ।
2011 ਦੀ ਹੈ।
5 ਸਾਲ ਅੱਗੇ ਡਾਂਗਾ
ਮਾਨ ਸਾਹਿਬ, ਲਾਈਨਮੈਨ
ਕੈਪਟਨ ਤੋਂ ਵੀ ਖਾਧੀਆਂ ਡਾਂਗਾਂ ਇਹਨਾਂ ਨੇ।
2000 ਮਾਨ ਸਾਹਿਬ
ਲਾਈਨਮੈਨਾਂ ਨਾਲ ਕਿਉਂ ਧੱਕਾ ਹੋ ਰਿਹਾ?
ਅਸੀਂ ਕੀ ਨਾਮ ਨੇ 2000 ਕੀ ਨਾਮ ਨੇ 2000 ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਕੀ ਨਾਮ
ਭਾਜੀ ਤੁਹਾਡਾ
ਦੇਖੋ, 2002 ਤੋਂ 2007 ਤੱਕ ਇਹਨਾਂ ਨੇ ਕੈਪਟਨ ਸਰਕਾਰ ਤੋਂ ਵੀ ਡਾਂਗਾਂ ਖਾਧੀਆਂ ਨੇ। ਉਹਨੇ ਤਾਂ ਨੌਕਰੀਆਂ ਬੰਦ ਹੀ ਕਰਤੀਆਂ ਸੀ ਨਾ। ਹੁਣ ਘਰ ਘਰ ਜਾ ਕੇ ਕਾਰਡ ਵੰਡਦਾ ਪ੍ਰਸ਼ਾਸਨ ਚੋਰ ਤੋਂ।
ਲਾਈਨਮੈਨਾਂ ਦੇ ਧੀਆਂ ਭੈਣਾਂ ਨੂੰ ਕਿਉਂ ਕੁੱਟਿਆ ਜਾਂਦਾ? ਥਾਣੇ 'ਚ ਕਿਉਂ ਡਾਂਗਾ ਕੀਤਾ ਜਾਂਦਾ ਹੈ?
ਮੈਂ ਕਿਹਾ ਜੀ, ਉਹ ਨਰਸਾਂ ਜਿਹੜੀਆਂ ਪਟਿਆਲੇ ਵਾਲੀਆਂ, ਕੁੜੀ ਨੇ ਨਹਿਰ ਛਾਲ ਮਾਰਤੀ, 8 ਦਿਨ ਕੁੜੀਆਂ ਅੰਦਰ, 8-8 ਮਹੀਨੇ ਦੀਆਂ ਪ੍ਰੈਗਨੈਂਟ ਕੁੜੀਆਂ ਅੰਦਰ, 2.5 ਸਾਲ ਦਾ ਬੱਚਾ ਰਾਤ ਕੱਢ ਕੇ ਆਇਆ। ਇਹ ਖੇਰ ਰਣਜੀਤ ਸਿੰਘ ਦਾ ਰਾਜ ਹੈ।
ਮਾਨ ਸਾਹਿਬ, ਏਦਾਂ ਹੀ ਜਿਹੜਾ ਪੀਟੀਆਈ ਵਾਲੇ ਫਿਰ ਰੋਸ ਕਰ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਉਹ ਵੀ 640 ਵਾਲੇ ਜਿਹੜੇ ਉਹਨੇ ਵੀ ਤੁਹਾਡੇ, ਤੁਸੀਂ ਉਹਨਾਂ ਕੋਲ ਗਏ ਵੀ ਸੀ।
ਗੱਲ ਇਹ ਹੈ, ਪੰਜਾਬ ਇਸ ਵਕਤ ਮੁਰਦਾਬਾਦ, ਕਾਲੀਆਂ ਝੰਡੀਆਂ ਤੇ ਬੇਰੁਜ਼ਗਾਰਾਂ ਦੀਆਂ ਆਤਮ ਹੱਤਿਆਵਾਂ ਦਾ ਪੰਜਾਬ ਬਣਾ ਕੇ ਰੱਖਤਾ ਇਹਨਾਂ ਨੇ। ਆਹ ਲਾ ਹੱਥ ਚੜ ਗਏ।
ਸਾਰੇ ਹੁਣ ਉੱਤੇ ਚੜੀ ਜਾਂਦੇ, ਉੱਤੇ ਚੜ੍ਹਨ ਹੋ ਰਹੇ।
ਦਲਿਤਾਂ ਦਾ ਅਲੱਗ ਹੈ, ਨੌਜਵਾਨਾਂ ਦਾ ਅਲੱਗ ਹੈ, ਵਪਾਰੀਆਂ ਦਾ ਅਲੱਗ ਹੈ, ਕਿਸਾਨਾਂ ਦਾ ਅਲੱਗ ਹੈ। ਸਾਡਾ ਸਾਰਾ ਬਲੂਪ੍ਰਿੰਟ ਤਿਆਰ ਹੈ। ਅਸੀਂ 25 ਲੱਖ ਨੌਕਰੀਆਂ ਪੈਦਾ ਕਰਨੀਆਂ ਨੇ।
ਤੁਸੀਂ ਆਪਣੀ ਸਰਕਾਰ ਆਉਣ ਤੇ ਜਨਰਲ ਭਲਾਈ ਬੋਰਡ ਔਰ ਕਮਿਸ਼ਨ ਬਣਾਓਗੇ?
ਜੀ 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 ਜੀ।
ਜਿਹੜਾ ਉਹਨਾਂ ਦੀਆਂ ਮੇਨ ਮੰਗਾਂ ਹੈਗੀਆਂ ਨੇ, ਉਹ ਬੈਠੇ ਨੇ ਧਰਨੇ ਤੇ, ਉਹ ਕਹਿੰਦੇ ਨੇ ਜਨਰਲ ਵਰਗ ਬੋਰਡ ਤੇ ਜਨਰਲ ਵਰਗ ਕਮਿਸ਼ਨ ਬਣਿਆ ਜਾਵੇ।
ਅਸੀਂ ਕਮਿਸ਼ਨ ਬਣਾਵਾਂਗੇ ਅਸੀਂ। ਦੇਖੋ, ਸਾਨੂੰ ਸਾਰਾ ਪੰਜਾਬ ਇੱਕੋ ਜਿਹਾ ਹੈ। ਅਸੀਂ 3 ਕਰੋੜ ਪੰਜਾਬੀਆਂ ਨੂੰ ਇਕੱਠੇ ਰੱਖਣਾ ਹੈ, ਇਹਨਾਂ ਨੂੰ ਵੰਡਣਾ ਨਹੀਂ ਕਿ ਇਦਾਂ ਜਿਹੜਾ ਬੰਦਾ ਡਿਜ਼ਰਵ ਕਰੂਗਾ, ਉਹਨੂੰ ਉਸ ਮੁਤਾਬਕ ਪੇ ਸਕੇਲ ਵੀ ਮਿਲੂਗਾ, ਪੇ ਸਕੇਲ ਵੀ ਮਿਲੂਗਾ ਨਾਲ।
ਤੁਸੀਂ ਲਾਈਨਮੈਨਾਂ ਨਾਲ ਖੜੇ ਹੋ?
ਮੈਂ ਇਹਨਾਂ ਨੂੰ ਪੁੱਛ ਲਓ।
ਲਾਈਨਮੈਨਾਂ ਦੀ ਗੱਲ ਕਰੋ ਜੀ। ਸਾਡੇ ਲਾਈਨਮੈਨਾਂ ਨਾਲ ਕਿਉਂ?
ਪ੍ਰੈਸ ਵਾਲੇ ਦੇ ਚਲੋ ਇਹਨਾਂ
ਲਾਈਨਮੈਨਾਂ ਨਾਲ ਹੀ ਧੱਕਾ ਹੋਇਆ ਹੈ।
ਧੱਕੇ ਖਾ ਰਹੇ ਨੇ, ਵੇਖੋ।
ਜਿਨ੍ਹਾਂ ਦੇ ਜਿਹੜੇ ਜਥੇਦਾਰਾਂ ਦੀਆਂ ਦਾੜੀਆਂ ਪੁੱਟੀਆਂ ਗਈਆਂ ਜੀ।
ਕੀ ਤੁਸੀਂ ਦੱਸੋ, ਜਿੱਥੇ ਤਾਂ ਮੈਂ ਆਇਆ ਨਹੀਂ।
ਨਹੀਂ ਆਏ ਹੋ,
ਆਏ ਪਟਿਆਲੇ ਆਇਆ ਨਹੀਂ।
ਅਸੀਂ ਇਹੋ ਕਹਿੰਦੇ ਹਾਂ, ਸਾਡੇ ਨਾਲ ਤੁਸੀਂ ਖੜੋ ਜੀ।
ਮੈਂ ਨਾ ਤੇਰੇ ਮਨ
ਚਲੋ, ਟਿਕਟ ਤਾਂ ਸਿਰ ਮੱਥੇ ਜੀ, ਬਾਕੀ
ਤਾਂ ਕਿ ਉਹ ਤੁਹਾਨੂੰ ਰਿਪਰੈਜ਼ੈਂਟ ਕਰਦਾ ਨਾ ਬੇਰੁਜ਼ਗਾਰਾਂ ਨੂੰ। ਉਹ ਕੋਈ ਪਾਰਟੀ ਦੇ ਦੋਗੇ ਬੇਰੁਜ਼ਗਾਰਾਂ ਨੂੰ ਟਿਕਟ? ਆਪਦੇ ਧੀਏ ਪੁੱਤ ਨਹੀਂ ਮੁੱਕਦੇ ਇਹਨਾਂ ਤੋਂ। ਇਸ ਕਰਕੇ ਮੈਂ ਤੁਹਾਡੇ ਨਾਲ ਆ, ਪਰ ਮੇਰੀ ਬੇਨਤੀ ਹੈ ਇਹਨਾਂ ਬੰਦੇ ਨੂੰ ਸਿਰ
ਪੁੱਤਰ ਲਾਓ ਪੁੱਤਰ, ਤੁਹਾਡੇ ਬੱਚੇ ਨੇ ਨਿੱਕੇ ਨਿੱਕੇ।
ਨਹੀਂ ਜੀ, ਇਹ ਲੈਣਗੇ ਨਹੀਂ, ਜਦ ਮਰਜ਼ੀ ਲੈਣਗੇ।
ਨਹੀਂ, ਮਰੇ ਬੱਚੇ ਦਾ
ਦੇਖੋ ਜੀ, ਡਿੱਗਣਗੇ ਉਹਨਾਂ ਲਾਸ਼ੇ ਡਿੱਗਣਗੇ, ਉਹ ਨਹੀਂ
ਕਰਾਂਗੇ, ਕਰਦੇ ਰਵਾਂਗੇ।
ਆਜੋ ਆਜੋ ਬਾਈ ਜੀ।
ਸਾਹਮਣੇ ਸਾਡੀ ਗੱਲ ਨਹੀਂ ਸੁਣਦੇ ਜੋ ਤਾਂ ਉਹਨਾਂ ਨੇ ਐਵੇਂ ਨਹੀਂ ਸੁਣਨੀ। ਦੇਖੋ,
ਕੋਈ ਨਾ।
ਮੈਂ ਕਹਿੰਦਾ ਅੱਜ ਆਰਡਰ ਲਓ। ਮੈਂ ਕਹਿੰਦਾ ਵੀ ਉਹਨਾਂ ਨੂੰ ਆਰਡਰ ਦੇਣਾ ਚਾਹੀਦਾ। ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਆਰਡਰ ਦੇਣਾ ਚਾਹੀਦਾ। ਤਨਖਾਹ ਤਾਂ ਅਸੀਂ ਦੇਣੀ ਹੈ।
ਇਹਨੂੰ ਆਪਾਂ ਕਹਿੰਦੇ ਆ, ਸਾਡੇ ਗੱਲ ਕਰ, ਸਾਡੀ ਕਿਆ ਗੱਲ ਹੈ।
ਸੁਖਬੀਰ ਦੇ ਕੰਨਾਂ 'ਚ ਗੱਲ ਪੈ ਗਈ, ਕੋਈ ਆ ਕੁਝ ਹੋ ਗਿਆ। ਠੀਕ ਹੈ, ਤੂੰ ਇੱਥੇ ਟਿਕ ਜੋ ਆਇਆ ਇੱਥੇ ਨਾਰਾ ਬਾਜੀ।
ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰ ਲਾਈਨਮੈਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹਾਏ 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 ਹਾਏ। ਗੱਪੀ ਟੱਲਾ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ। ਮਾਰਨੇ ਬੰਦ ਕਰੋ, ਗੱਪ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਿਯੁਕਤੀ ਪੱਤਰ ਜਾਰੀ ਕਰੋ। ਨੰਨੀ ਸ਼ਾਹ ਹਾਏ ਹਾਏ, ਸੁਖਬੀਰ ਬਾਦਲ ਹਾਏ ਹਾਏ। ਗੱਪ ਮਾਰਨੇ ਬੰਦ ਕਰੋ। ਬੇਰੁਜ਼ਗਾਰ ਲਾਈਨਮੈਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ।
ਸੋ ਤੁਹਾਡੇ ਨਾਲ ਆ। ਗਰੀਬ ਹੋਰ ਗਰੀਬ ਕਰਤਾ ਇਹਨਾਂ ਨੇ, ਅਮੀਰ ਨੂੰ ਹੋਰ ਅਮੀਰ ਕਰੀ ਜਾਂਦੇ। ਉਹ ਵਿਜੇ ਮਾਲੀਆ ਹੋਰੀਂ ਉਹ 9-9 ਹਜ਼ਾਰ ਕਰੋੜ ਰੁਪਏ ਲੈ ਕੇ ਭੱਜ ਗਏ। 9000 ਕਰੋੜ, ਸਾਨੂੰ ਤਾਂ ਜ਼ੀਰੋ ਵੀ ਨਹੀਂ ਲਾਉਣੀਆਂ ਆਉਂਦੀਆਂ ਵੀ ਕਿੰਨੀਆਂ ਜ਼ੀਰੋ ਲੱਗਣਗੀਆਂ ਜੇ ਲਿਖਣ ਲੱਗ ਗਏ। ਹਾਂ, ਉਹ ਕੈਪਟਨ ਅਮਰਿੰਦਰ।
ਇਹ ਸਾਰੇ ਲੇਬਰ, ਇਹਨਾਂ ਦੇ ਪੈਸੇ ਠੇਕੇਦਾਰ ਖਾ ਰਹੇ।
ਹਾਂ, ਮੈਨੂੰ ਪਤਾ। ਸਾਈਨ ਤੁਹਾਡੇ ਵੱਧ ਦੇ ਕਰਾਉਂਦੇ ਨੇ, ਦਿੰਦੇ ਕਾ
ਥੱਲੇ ਬਾਏ, ਥੱਲੇ ਬਾਏ, ਥੱਲੇ ਬਾਏ, ਥੱਲੇ ਬਾਏ, ਬਾਏ, ਪਿੱਛੇ ਜਾਓਗੇ।
ਖੜੇ ਰਹੋ, ਕੋਈ ਨਹੀਂ, ਖੜੇ ਰਹੋ।
ਸਾਈਨ ਤੁਹਾਡੇ ਤੋਂ ਵੱਧ ਤੇ ਕਰਾਉਣੇ ਨੇ, ਦਿੰਦੇ ਤੁਹਾਨੂੰ ਘੱਟ। ਹਾਂ, ਤੁਹਾਡੇ ਲੇਬਰ ਚੋਂ ਵੀ ਖਾਂਦੇ। ਕੋਈ ਜਗ੍ਹਾ ਤਾਂ ਛੱਡ ਦੋ ਯਾਰ। ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਪਰ ਆ ਬਾਦਲ ਕਹਿਣ ਤਾਂ ਡੈਣਾ ਵੀ ਬੇਸ਼ਰਮ ਕਰਦੇ, ਉਹ ਕਹਿੰਦੇ ਸਾਡਾ ਹੱਥ ਖੜੇ ਨੇ ਭਾਈ। ਬੱਸਾਂ ਇਹ ਖਾ ਗਏ, ਰੇਤਾ ਇਹ ਖਾ ਗਏ, ਬਜਰੀ ਇਹ ਖਾ ਗਏ, ਲੇਬਰ ਦਾ ਪੈਸਾ ਇਹ ਖਾ ਗਏ, ਮੁਲਾਜ਼ਮਾਂ ਦੀਆਂ ਤਨਖਾਹਾਂ ਇਹ ਖਾ ਗਏ, ਇਹ ਚਿੱਟਾ ਇਹ ਖਾ ਗਏ ਹੈ ਜੀ, ਰੇਤ ਆਪਣਾ ਕੇਬਲ ਟੀਵੀ ਇਹਨਾਂ ਦਾ ਹੈ, ਹੋਟਲ ਢਾਬੇ ਇਹਨਾਂ ਦੇ। ਕੋਈ ਚੀਜ਼ ਰਹਿ ਗਈ? जितने मर्जी इकट्ठे कर लो पैसे, हीरे मोती, मगर ख्याल इतना रहे कफन पे जेब नहीं। ਸਭ ਕੁਝ ਇੱਥੇ ਰਹਿ ਜਾਂਦਾ, ਲੈ ਗਿਆ ਨਾਲ। ਸਿਵਿਆਂ ਦੀ ਅੱਗ ਬੁਝਣ ਦਾ ਨਾਂ ਨਹੀਂ। ਕੀ ਹੋਇਆ 4 ਦਿਨ ਪਹਿਲਾਂ ਫਰੀਦਕੋਟ, ਇੱਕ ਕਿਸਾਨ ਗਰੀਬ ਆਪਦੀ ਵੱਡੀ ਕੁੜੀ 12 ਸਾਲ ਦੀ, ਛੋਟੀ ਕੁੜੀ 10 ਸਾਲ ਦੀ, ਬੇਟਾ 7 ਸਾਲ ਦਾ ਜਗਸੀਰ, ਤੇ ਸ਼ਹਿਰੋਂ ਕੁਝ ਖਵਾ ਕੇ ਲਿਆਉਣਾ, ਜਵਾਕ ਬਹਿ ਗਏ ਜਾ ਕੇ ਨਹਿਰਾਂ ਤੇ ਆਪਦੇ ਬੱਚੇ ਮਾਰਨ ਲੱਗ ਗਏ ਯਾਰ। ਅਸੀਂ ਇਹ ਸੁਖਬੀਰ ਬਾਦਲ ਹੋਰੀ ਹੈਲੀਕਾਪਟਰ ਤੇ ਤੜਕੀ ਪਿਓ ਪੁੱਤ ਇੱਧਰ ਲੰਘ ਜਾਂਦੇ ਨੇ, ਹੱਥ ਇੱਧਰ ਲੰਘ ਜਾਂਦੇ। ਥੱਲੇ ਆਓ ਭਾਈ, ਧਰਤੀ ਤੇ ਆਓ, ਧਰਤੀ ਤੇ ਆ ਕੇ ਪਤਾ ਲੱਗੂਗਾ ਤੁਹਾਨੂੰ ਹਾਲਤ ਕੀ ਹੈ ਲੋਕਾਂ ਦੀ।
ਲੈ, ਡੇਢ ਮਹੀਨਾ ਹੋ ਗਿਆ ਮੇਰੀ ਟਿਕਟ ਅਨਾਉਂਸ ਹੋਈ ਨੂੰ, ਹਜੇ ਤੱਕ ਇਹਨੇ ਦੱਸਿਆ ਹੀ ਨਹੀਂ ਵੀ ਕਿੱਥੋਂ ਲੜੂਗਾ। ਸਰਵੇ ਕਰਾਈ ਜਾਂਦਾ, ਕੀ ਕੀ ਬਣੂਗਾ, ਕਿਵੇਂ ਕਰਨਾ ਹੈ। ਆ ਜਾ ਫਿਰ ਹੁਣ, ਤੂੰ ਕਹਿੰਦਾ ਸੀ ਰਾਜ ਕਰਾਂਗੇ 25 ਸਾਲ ਹੈ। ਨਹੀਂ, ਇੱਥੋਂ ਵੀ ਲੜੂੰਗਾ। ਠੀਕ ਹੈ, ਇੱਥੋਂ ਤਾਂ ਲੜਨਾ ਹੀ ਲੜਨਾ ਹੁਣ, ਇਹ ਤਾਂ ਮੇਰਾ ਜੱਦੀ ਹਲਕਾ ਹੋ ਗਿਆ ਨਾ ਹੁਣ। ਇੱਥੇ ਤਾਂ ਲੜਨੀ ਲੜਨਾ, ਜੇ ਉਹ ਕਿਤੇ ਹੋਰ ਜਾਊਗਾ ਉੱਥੋਂ ਵੀ ਲੜੂੰਗਾ। ਦੋ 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 ਜਗ੍ਹਾ ਤੇ ਲੜੂੰਗਾ।
ਇਹ ਨਾ ਵੀ ਉਹ ਛੱਡ ਜਾਏ ਤੇ ਸਾਨੂੰ ਛੱਡ ਜਾਏ।
ਨਹੀਂ। ਨਹੀਂ, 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 ਉਹ ਛੱਡ ਗਏ ਤੁਹਾਨੂੰ, ਮੈਂ ਤਾਂ ਇੱਥੇ ਹੀ ਰਹੂੰਗਾ ਹੁਣ। ਠੀਕ ਹੈ। ਜਲਾਲਾਬਾਦ ਤਾਂ ਪੱਕਾ ਹੀ ਲੜਨਾ ਹੀ ਲੜਨਾ ਹੈ। ਜੇ ਉਹ ਜਲਾਲਾਬਾਦ ਦੇ ਬਿਨਾ ਹੋਰ ਕਿਤੋਂ ਲੜਦਾ ਹੈ, ਉੱਥੋਂ ਵੀ ਲੜਾਂਗੇ। ਇਹਦਾ ਮਾੜਾ ਪੈੜਾ ਵਿਧਾਨ ਸਭਾ 'ਚ ਪੈਣ ਨਹੀਂ ਦੇਣਾ।
ਮਾਨ ਸਾਹਿਬ ਜੀ, ਮਾਨ ਤੁਹਾਡੀ ਸਰਕਾਰ ਆ ਜਾਵੇ, ਆ ਫੁੱਲ ਲੇਬਰ ਹੈਗੀ, ਇਹਨਾਂ ਸੋਚੋ।
ਦੇਖੋ, ਅਸੀਂ ਕੀ ਕੀਤਾ? ਅਸੀਂ ਕੀ ਕੀਤਾ ਦਿੱਲੀ 'ਚ? ਦਿੱਲੀ 'ਚ ਕੀ ਕੀਤਾ? ਮਿਨੀਮਮ ਵੇਜ ਜਿਹੜੀ ਹੈ 15,000 ਰੁਪਏ ਮਹੀਨਾ ਕੀਤੀ। ਇਹ ਤੋਂ ਘੱਟ ਕੋਈ ਦੇ ਹੀ ਨਹੀਂ ਸਕਦਾ ਜੀ। ਕਾਨੂੰਨ ਬਣਾਤਾ ਜੀ ਵਿਧਾਨ ਸਭਾ 'ਚ। ਕੋਈ ਰੋਟੀ ਤਾਂ ਖਾਣ ਜੋਗੇ ਪੈਸੇ ਹੋਣ, 15,000 ਚ ਆਉਂਦਾ ਕੀ ਹੈ? ਹੈ ਜੀ? ਆ ਇੱਥੇ ਆ ਟੈਟ ਪਾਸ ਆਸ਼ਾ ਵਰਕਰਾਂ 300 ਰੁਪਏ ਮਹੀਨਾ ਯਾਰ, 10 ਰੁਪਏ ਰੋਜ਼ ਦੇ। ਉਹ ਮਿਡ ਡੇ ਮੀਲ ਵਾਲੀਆਂ ਵਿਚਾਰੀਆਂ 20 ਰੁਪਏ, 15 ਰੁਪਏ ਰੋਜ਼। ਯਾਰ, 20 15 ਚ ਕੁਛ ਆਉਂਦਾ ਹੈ? ਇਹਨਾਂ ਨੂੰ ਪਤਾ ਹੀ ਨਹੀਂ ਨਾ, ਕਦੇ ਆ ਕੇ ਖਰੀਦਣ ਨਾ ਇੱਥੇ ਸਮਾਨ ਕੋਈ। ਕਾਲਾ ਧਨ ਕੇ ਖਤਮ ਕਰਾਂਗੇ, ਉਹ ਲਾਤੀਆਂ ਲੈ ਲੈ, ਗਰੀਬ ਲਾਤੇ ਲਾਈਨਾਂ 'ਚ ਹੈ। ਕੋਈ ਕਾਲੇ ਧਨ ਹੈਗਾ ਉਹ ਚ ATM ਮੂਹਰੇ? ਗਰੀਬ ਨੇ। ਕਾਲੇ ਧਨ ਵਾਲੇ ਤਾਂ ਸਾਰੇ ਭੱਜ ਗਏ। ਕਾਲੇ ਧਨ ਵਾਲੇ ਮੋਦੀ ਦੇ ਨਾਲ ਹੀ ਰਹਿੰਦੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਲਿਆ ਕਾਲੇ ਧਨ, ਸਵਿਸ ਬੈਂਕਾਂ 'ਚ ਖਾਤੇ ਨੰਬਰ ਅਸੀਂ ਦਿੰਦੇ ਹਾਂ। ਸੋ ਇਸ ਕਰਕੇ ਤੁਹਾਡੇ ਨਾਲ ਖੜੇ ਆ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਗਰੀਬੀਆਂ ਵਿਹੜਿਆਂ 'ਚ ਨੇ, ਸਬਸਿਡੀਆਂ ਅੰਬਾਨੀਆਂ, ਅਡਾਨੀਆਂ, ਵਿਜੇ ਮਾਲੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜ੍ਹੀ ਜਾਂਦੇ ਨੇ। ਉਹਨਾਂ ਦੇ ਵੀ ਤੁਸੀਂ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਨੂੰ ਸੁਖਬੀਰ ਬਾਦਲ ਦੀ ਜਵਾਬ ਨਾ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ। ਗਰੀਬ ਦੀ ਕਾਹਦੀ ਦੀਵਾਲੀ ਹੈ? ਦਿਹਾੜੀ ਤੇ ਜਾਊਗਾ ਤਾਂ ਰੋਟੀ ਪੱਕੂ ਨਹੀਂ, ਰੋਟੀ ਨਹੀਂ ਪੱਕੂ। ਉਹਦੇ ਲਈ ਪਟਾਕੇ ਜ਼ਰੂਰੀ ਨਹੀਂ, ਉਹਦੇ ਲਈ ਰੋਟੀ ਜ਼ਰੂਰੀ ਹੈ। ਗਰੀਬ ਦਾ ਜਵਾਕ ਤਾਂ ਬਗਾਨੀਆਂ ਆਤਿਸ਼ਬਾਜ਼ੀਆਂ, ਬਗਾਨੇ ਪਟਾਕੇ ਦੇਖ ਕੇ ਆਪਦਾ ਮਨ ਪਰਚਾਵਾ ਕਰਦਾ। ਸੋ ਤੁਹਾਡੇ ਨਾਲ ਖੜਾਂਗੇ। ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਬੁਝ ਗਈ, ਉਹ ਇਸੇ ਕੰਮ ਵਾਸਤੇ ਆਇਆ। ਪੈਸੇ ਕਮਾਉਣ ਤਾਂ ਕਲਾਕਾਰ ਸੀ, ਮਸ਼ਹੂਰ ਸੀ, ਉਧਰੋਂ ਕਮਾ ਲੈਂਦੇ, ਮੈਨੂੰ ਕੀ ਲੋੜ ਸੀ ਮੱਥਾ ਮਾਰਨ ਦੀ? ਪਰ ਮੈਂ ਕੋਈ ਗੱਲ ਨਹੀਂ, ਜੇ ਮੇਰੀ ਆਵਾਜ਼ ਨੂੰ ਮਸ਼ਹੂਰ ਲੋਕਾਂ ਨੇ ਕੀਤਾ, ਜੇ ਮੇਰੇ ਚਿਹਰੇ ਨੂੰ ਮਸ਼ਹੂਰ ਲੋਕਾਂ ਨੇ ਕੀਤਾ, ਮੈਂ ਲੋਕਾਂ ਵਾਸਤੇ ਹੀ ਵਰਤੂੰ। ਆਵੇ ਆਵੇ, ਉਹ ਮੇਰੇ ਨਾਲ ਬਹਿਸ ਕਰ ਲਈ, ਹੁਣ ਭੱਜਦਾ ਉੱਥੋਂ।
ਭਾਈ ਦਾ ਕੰਮ ਭਜਾ ਹੀ ਦੇਣਾ ਹੈ।
ਜਿੰਦਾਬਾਦ। ਟੈਂਕੀਆਂ ਤੇ ਚੜ੍ਹੇ ਬੈਠੇ ਨੇ, ਅੱਗਾਂ ਲਾਈ ਜਾਂਦੇ ਆਪਣੇ ਆਪ ਨੂੰ, ਨਹਿਰਾਂ ਛਾਲਾਂ ਮਾਰੀ ਜਾਂਦੇ ਆ। ਗਰੀਬ ਹੋਰ ਗਰੀਬ ਕਰਤਾ, ਅਮੀਰ ਨੂੰ ਹੋਰ ਅਮੀਰ ਕਰੀ ਜਾਂਦੇ ਆ। ਨਰੇਗਾ ਦੇ ਪੈਸੇ ਨਹੀਂ ਮਿਲੇ, 2-2 ਸਾਲ ਹੋ ਗਏ। ਪਾਰਲੀਮੈਂਟ 'ਚ ਮੈਂ ਕਿਹਾ ਸੀ, ਮੈਂ ਕਿਹਾ ਜਿਹੜੇ ਨਰੇਗਾ ਵਾਲੇ ਗਰੀਬ ਨੇ, ਉਹ ਉਧਾਰ ਨਹੀਂ ਕਰ ਸਕਦੇ। ਉਹਦਾ ਜੋ ਜੋ ਉਹਦੇ ਕਮਾਉਂਦੇ ਨੇ, ਉੱਥੇ ਹੀ ਖਾਂਦੇ ਨੇ। ਕੋਈ ਨਹੀਂ ਸੁਣਦਾ।
ਸੋ ਵੀਰੋ, ਹੁਣ ਬਦਲਾ ਲੈਣ ਦਾ ਵਕਤ ਆ ਗਿਆ, ਹੁਣ ਇਹਨਾਂ ਤੋਂ ਖਹਿੜਾ ਛਡਾਉਣ ਦਾ ਵਕਤ ਆ ਗਿਆ। ਲੁੱਟ ਲੁੱਟ ਕੇ ਆਪ ਹੈਲੀਕਾਪਟਰਾਂ ਤੇ ਵੱਡੇ ਵੱਡੇ ਹੋਟਲ ਪਾ ਲਏ। ਸੁਖਬੀਰ ਬਾਦਲ ਨੇ ਸੁੱਖ ਵਿਲਾਸ ਨਾਂ ਦਾ ਹੋਟਲ ਪਾਇਆ ਚੰਡੀਗੜ੍ਹ ਪਹਾੜੀਆਂ 'ਚ, 20 ਏਕੜ 'ਚ ਸੁੱਖ ਵਿਲਾਸ ਉਹਦਾ ਮਾਲਕ ਸੁਖਬੀਰ ਬਾਦਲ ਹੈ। ਇੱਕ ਰਾਤ ਰਹਿਣ ਦਾ ਕਿਰਾਇਆ ਜੇ ਤੁਹਾਨੂੰ ਦੱਸਾਂ ਤਾਂ ਰੋਟੀ ਸਵਾਦ ਨਹੀਂ ਲੱਗਣੀ ਸ਼ਾਮ ਨੂੰ। ਇੱਕ ਰਾਤ ਰਹਿਣ ਦਾ ਕਿਰਾਇਆ ਉਸ ਹੋਟਲ 'ਚ ਕਿੰਨਾ? 5 ਲੱਖ ਰੁਪਈਆ। ਅਸੀਂ 100 ਰੁਪਈਆ ਦਿਹਾੜੀ ਨੂੰ ਮਰੀ ਜਾਂਦੇ ਇੱਥੇ। ਵੀਰੋ, ਕਿੱਥੋਂ ਆਇਆ ਪੈਸਾ? ਇਹ ਪੈਸਾ ਆਇਆ, ਇਹ ਉਹੀ ਪੈਸਾ ਹੈ ਜਿਹੜਾ ਤੁਹਾਡੇ ਪਿੰਡਾਂ ਦੇ ਸਕੂਲਾਂ ਤੇ ਲੱਗਣਾ ਸੀ। ਇਹ ਉਹੀ ਪੈਸਾ ਹੈ ਜਿਹੜਾ ਹਸਪਤਾਲਾਂ ਤੇ ਲੱਗਣਾ ਸੀ ਤੇ ਗਰੀਬਾਂ ਨੂੰ ਫ੍ਰੀ ਚ ਇਲਾਜ ਕਰਾ ਕੇ ਦੇਣਾ ਸੀ। ਇਹ ਉਹੀ ਪੈਸਾ ਹੈ ਜਿਹੜਾ ਤੁਹਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਤਨਖਾਹਾਂ ਦੇਣ ਤੇ ਲੱਗਣਾ ਸੀ। ਖਾ ਗਏ, ਸਭ ਕੁਝ ਖਾ ਗਏ। ਬੱਸਾਂ ਇਹਨਾਂ ਦੀਆਂ, ਰੇਤਾ ਬਜਰੀ ਇਹਨਾਂ ਦਾ, ਕੇਬਲ ਟੀਵੀ ਇਹਨਾਂ ਦੇ, ਢਾਬੇ ਹੋਟਲ ਇਹਨਾਂ ਦੇ, ਚਿੱਟੇ ਦਾ ਵਪਾਰ ਇਹਨਾਂ ਦਾ। ਹਾਂ, ਨਸ਼ਾ ਇਹਨਾਂ ਦਾ, ਮਜੀਠੀਆ ਵੇਚਦਾ। ਹਾਂ, ਤੜਕੇ ਲੱਗ ਜਾਂਦਾ ਸੁਖਬੀਰ ਬਾਦਲ ਪੀਟੀਸੀ ਚੈਨਲ ਤੇ ਝੂਠ ਮਾਰਨ। ਬੜੀ ਬੜੀ ਸੜਕਾਂ ਬਣੀ ਜਾਂਦੀਆਂ ਨੇ, ਬੜੇ ਬੜੇ ਪੁਲ ਬਣੀ ਜਾਂਦੇ ਨੇ। ਮੈਂ ਕਿਹਾ ਲੁੱਕ ਖਾਣ ਲੱਗ ਜੀ, ਰੌਲਾ ਤਾਂ ਰੋਟੀ ਦਾ ਯਾਰ। ਸਾਡੇ ਕੋਲ ਸਾਈਕਲ ਨਹੀਂ ਹੈ ਸੜਕ ਤੇ ਜਾਣ ਨੂੰ। ਨੌਕਰੀਆਂ ਦੇ ਸਕੂਲ ਖੋਲੋ ਇੱਥੇ, 7ਵੀਂ 8ਵੀਂ ਤੋਂ ਗਾਹਾਂ ਸਕੂਲ ਹੀ ਨਹੀਂ ਖੋਲਿਆ। ਕਿਵੇਂ ਜਾਣਗੀਆਂ ਕੁੜੀਆਂ ਪੜ੍ਹਨ? ਹੁਸ਼ਿਆਰ ਕੁੜੀਆਂ, ਫਸਟ ਆਉਣ ਵਾਲੀਆਂ ਕੁੜੀਆਂ ਘਰੇ ਬਿਠਾ ਲੀਆਂ ਮਾਪਿਆਂ ਨੇ, ਕਹਿੰਦੇ ਭਾਈ ਸਕੂਲ ਨਹੀਂ ਹੈਗਾ, ਬਾਹਰ ਭੇਜ ਦੇ ਤਾਂ ਭਾਈ ਅੱਜ ਕੱਲ੍ਹ ਜ਼ਮਾਨਾ ਠੀਕ ਨਹੀਂ, ਸਾਨੂੰ ਇੱਜ਼ਤ ਪਿਆਰੀ ਹੈ ਪੜ੍ਹਾਈ ਨਾਲੋਂ। ਦੱਸੋ, ਜਿੰਨੇ ਵੱਡੇ ਲੀਡਰਾਂ ਦੇ ਹਲਕੇ ਨੇ ਨਾ, ਉਹ ਸਾਰੇ ਗਰੀਬ ਰੱਖੇ ਹੋਏ ਨੇ, ਪੜ੍ਹਨ ਨਹੀਂ ਦਿੰਦੇ। ਰਾਹੁਲ ਗਾਂਧੀ ਦਾ ਹਲਕਾ ਦੇਖ ਲਓ ਜਾ ਕੇ, ਅਮੇਠੀ ਯੂਪੀ ਚ 500 ਪਿੰਡ ਇਹੋ ਜਿਹਾ ਜਿੱਥੇ ਸਿਰਫ ਡੰਡੀ ਜਾਂਦੀ ਹੈ, ਸੜਕ ਨਹੀਂ ਜਾਂਦੀ। ਹਾਂ, 500 ਪਿੰਡ ਗਰੀਬ ਰੱਖਦੇ ਨੇ। ਆ ਬੱਚੇ ਬੈਠੇ ਨੇ, ਪਿਆਰੇ ਬੱਚੇ ਨੇ, ਪ੍ਰਮਾਤਮਾ ਨੇ ਕੋਈ ਇਹਨਾਂ ਨਾਲ ਦਰਿਆਤ ਨਹੀਂ ਕਰਦਾ, ਪਰਮਾਤਮਾ ਹਰੇਕ ਨੂੰ ਇੱਕੋ ਜਿਹਾ ਦਿਮਾਗ ਲਾ ਕੇ ਭੇਜਦਾ ਹੈ। ਪਰ ਸਾਨੂੰ ਉਹ ਮਾਸਟਰ ਹੀ ਨਹੀਂ ਮਿਲਦੇ ਜਿਹੜੇ ਇਹਨਾਂ ਨੂੰ ਅਫਸਰ ਬਣਾ ਦੇਣ, ਸਾਨੂੰ ਉਹ ਕਿਤਾਬਾਂ ਹੀ ਨਹੀਂ ਦਿੰਦੇ, ਸਾਨੂੰ ਉਹ ਸਕੂਲ ਹੀ ਨਹੀਂ ਦਿੰਦੇ ਜਿਹੜੇ ਅਫਸਰ ਬਣਾਉਂਦੇ ਨੇ ਇਹਨਾਂ ਨੂੰ। ਕਿਉਂਕਿ ਇਹਨਾਂ ਨੂੰ ਪੜ੍ਹਾ ਕੇ ਲੀਡਰਾਂ ਨੂੰ ਖਤਰਾ ਹੋ ਜਾਂਦਾ ਹੈ, ਜੇ ਇਹ ਪੜ੍ਹ ਕੇ ਇਹ ਅਫਸਰ ਬਣ ਜਾਣਗੇ, ਅਫਸਰ ਬਣ ਗਏ ਫਿਰ ਇਹ ਤੁਹਾਡੇ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ। ਜੇ ਗਰੀਬੀਆਂ ਚੱਕਤੀਆਂ ਫਿਰ ਸੁਖਬੀਰ ਬਾਦਲ ਦੇ ਕੈਪਟਨ ਅਮਰਿੰਦਰ ਦੇ ਮਹਿਲਾਂ ਮੂਹਰੇ ਤੜਕੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬਣਾ ਕੇ ਕੌਣ ਖੜੂਗਾ? ਬਸ ਆਹਾ ਪੰਗਾ ਇਹਨਾਂ ਨੂੰ ਕਿ ਇਹਨੂੰ ਪੜ੍ਹਾਓ ਨਾ, ਬਸ ਐਂ ਰੱਖੋ ਇਹਨਾਂ ਨੂੰ।
ਸੋ ਵੀਰੋ, ਬਹੁਤ ਤੁਸੀਂ ਦੇਖ ਲਿਆ ਤੱਕੜੀਆਂ ਪੰਜੇ, ਬਹੁਤ ਹੋ ਗਿਆ। ਹੁਣ ਐਤਕੀ ਗਰੀਬਾਂ ਲਈ ਝਾੜੂ ਚੱਕੋ। ਹਾਂ, ਗਰੀਬ ਦਾ ਹੀ ਝਾੜੂ ਹੈ। ਆਪਣਾ ਚੋਣ ਨਿਸ਼ਾਨ ਵੀ ਇਹੋ ਜਿਹਾ ਵੀ ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ, ਮਾਵਾਂ ਭੈਣਾਂ ਤਾਂ ਦੱਸਣ ਦੀ ਬਿਲਕੁਲ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਸਵੇਰੇ 5 ਵਜੇ ਵੀ ਕਿੱਥੇ ਹੀ ਪਿਆ ਆ। ਤੁਸੀਂ ਬਹੁਤੇ ਖੁਸ਼ ਨਾ ਹੋ, ਲਾਗੇ ਤਾੜੀਆਂ ਮਾਰਨ, ਜੇ ਦਾਰੂ ਦੂਰੂ ਪੀ ਕੇ ਉਹ ਹੱਥ ਨੇ ਵੀ ਭਾਲ ਲੈਂਦੀਆਂ ਨੇ। ਕੰਮ ਝਾੜੂ ਹੀ ਆਉਂਦਾ ਹੈ। ਹਰ ਕਹਿੰਦਾ ਕਿ ਤੜਕੇ ਇਧਰਲੇ ਪਾਸੇ ਫੜਨਾ ਹੁੰਦਾ ਝਾੜੂ, ਹੱਥ ਨੇ ਦੂਜੇ ਪਾਸੇ ਹੁੰਦਾ। ਕਈ ਤਾਂ ਬੜਾ ਹੱਸਦੇ ਨੇ, ਤਜਰਬਾ ਲੱਗਦਾ ਹੈ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਅਰਵਿੰਦ ਕੇਜਰੀਵਾਲ ਦੀ ਅਗਵਾਈ। ਗਰੀਬਾਂ ਨੂੰ ਮਕਾਨ ਬਣਾ ਕੇ ਦੇਵਾਂਗੇ, ਜਿਵੇਂ ਦਿੱਲੀ 'ਚ ਦਿੱਤੇ ਨੇ ਝੁੱਗੀ ਝੋਪੜੀਆਂ ਵਾਲੇ। ਆਟਾ ਦਾਲ ਸਕੀਮ ਵਧਾਵਾਂਗੇ ਤੇ ਆਟਾ ਦਾਲ ਤੇ ਕਣਕ ਦੀ ਕੁਆਲਿਟੀ ਉਹ ਕਿਹੋ ਜਿਹੀ ਹੋਊਗੀ? ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੁੱਖ ਮੰਤਰੀ ਜਿਹੜੀ ਕਣਕ ਨਾਲ, ਜਿਹੜੇ ਆਟੇ ਨਾਲ ਜਾਂ ਜਿਹੜੀ ਦਾਲ ਨਾਲ ਰੋਟੀ ਖਾਊਗਾ, ਡਿਪਟੀ ਮੁੱਖ ਮੰਤਰੀ ਜਿਹਦੇ ਨਾਲ ਰੋਟੀ ਖਾਊਗਾ, ਮੰਤਰੀ ਤੇ ਐਮਐਲਏ ਆਮ ਆਦਮੀ ਪਾਰਟੀ ਦੇ ਜਿਹੜੀ ਕਣਕ ਨਾਲ, ਜਿਹੜੇ ਆਟੇ ਨਾਲ, ਜਿਹੜੀ ਦਾਲ ਨਾਲ ਰੋਟੀ ਖਾਣਗੇ, ਉਹੀ ਕਣਕ, ਉਹੀ ਆਟਾ ਤੇ ਉਹੀ ਦਾਲ ਨਾਲ ਤੁਹਾਡੇ ਬੱਚੇ ਤੇ ਤੁਸੀਂ ਵੀ ਉਹੀ ਖਾਓਗੇ, ਉਹੀ ਕੁਆਲਿਟੀ ਹੋਊਗੀ। ਹੁਣ ਕੀ ਕਰਦੇ ਨੇ? ਹੁਣ ਕੀ ਕਰਦੇ ਨੇ? ਜਿਹੜੀ ਕਣਕ ਗੋਦਾਮਾਂ 'ਚ ਪਈ ਸੜ ਜਾਂਦੀ ਹੈ, ਗਲ ਜਾਂਦੀ ਹੈ, ਕਹਿੰਦੇ ਗਰੀਬਾਂ ਨੂੰ ਦੇ ਦਿਓ। ਇਹ ਸਾਨੂੰ ਕੀੜੇ ਮਕੌੜੇ ਸਮਝਦੇ ਇਹ। 250 ਰੁਪਏ ਕਹਿੰਦੇ ਬੁਢਾਪਾ ਪੈਨਸ਼ਨ ਹੈ, ਹੁਣ ਬਾਦਲ ਸਾਹਿਬ ਨੇ 500 ਕਰਤੀ। ਮੈਂ ਕਿਹਾ ਭਾਵੇਂ 10,000 ਕਰ ਦੋ, ਜੋ ਦੇਣੀ ਹੀ ਨਹੀਂ, ਕਾਗਜ਼ਾਂ 'ਚ ਚੱਲੀ ਜਾਂਦੀ ਹੈ। ਆ ਜਥੇਦਾਰਾਂ ਦੇ, ਸਰਪੰਚਾਂ ਦੇ ਚਹੇਤੇ ਜਿਹੜੇ ਨੇ, ਉਹ 40-40 ਸਾਲ ਦੇ ਬੁਢਾਪਾ ਪੈਨਸ਼ਨ ਲਈ ਜਾਂਦੇ। 40 ਸਾਲ ਦੀ ਉਮਰ ਹੈ ਬੁਢਾਪਾ ਪੈਨਸ਼ਨ, 70-70 ਸਾਲ ਦੀਆਂ ਮਾਵਾਂ, 80-80 ਸਾਲ ਦੇ ਸਾਡੇ ਬਜ਼ੁਰਗ ਬਾਪੂ, ਉਹ ਉਹਨਾਂ ਨੂੰ ਮਿਲਦੀ ਨਹੀਂ। ਕਾਰਡ ਦਿੰਦਾ ਮੈਂ ਨੌਕਰੀ ਦਊਂਗਾ, ਆਇਆ ਇਹਨਾਂ ਨੂੰ ਦੇਤੀ 2000 2002 ਤੋਂ 2007 ਤੱਕ ਉਹ ਵੀ ਰਿਹਾ।
2011 ਦੀ ਹੈ।
5 ਸਾਲ ਅੱਗੇ ਡਾਂਗਾ ਕਰ
ਕੈਪਟਨ ਤੋਂ ਵੀ ਖਾਧੀਆਂ ਡਾਂਗਾਂ ਇਹਨਾਂ ਨੇ।
2011।
2000 ਮਾਨ ਸਾਹਿਬ,
ਲਾਈਨਮੈਨਾਂ ਨਾਲ ਕਿਉਂ ਧੱਕਾ ਹੋ ਰਿਹਾ?
ਅਸੀਂ ਕੀ ਨਾਮ ਨੇ 2000 ਕੀ ਨਾਮ ਨੇ 2000 ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਕੀ ਨਾਮ
ਭਾਜੀ
ਦੇਖੋ, 2002 ਤੋਂ 2007 ਤੱਕ ਇਹਨਾਂ ਨੇ ਕੈਪਟਨ ਸਰਕਾਰ ਤੋਂ ਵੀ ਡਾਂਗਾਂ ਖਾਧੀਆਂ ਨੇ, ਉਹਨੇ ਤਾਂ ਨੌਕਰੀਆਂ ਬੰਦ ਹੀ ਕਰਤੀਆਂ ਸੀ ਨਾ। ਹੁਣ ਘਰ ਘਰ ਜਾ ਕੇ ਕਾਰਡ ਵੰਡਦਾ ਪ੍ਰਸ਼ਾਂਤ ਕਿਸ਼ੋਰ ਤੋਂ।
ਲਾਈਨਮੈਨਾਂ ਦੇ ਧੀਆਂ ਭੈਣਾਂ ਨੂੰ ਕਿਉਂ ਕੁੱਟਿਆ ਜਾਂਦਾ? ਥਾਣੇ 'ਚ ਕਿਉਂ ਡੰਗਾ ਕੀਤਾ ਜਾਂਦਾ ਹੈ?
ਮੈਂ ਕਿਹਾ ਜੀ, ਉਹ ਨਰਸਾਂ ਜਿਹੜੀਆਂ ਪਟਿਆਲੇ ਵਾਲੀਆਂ, ਕੁੜੀ ਨੇ ਨਹਿਰ ਛਾਲ ਮਾਰਤੀ, 8 ਦਿਨ ਕੁੜੀਆਂ ਅੰਦਰ, 8-8 ਮਹੀਨੇ ਦੀਆਂ ਪ੍ਰੈਗਨੈਂਟ ਕੁੜੀਆਂ ਅੰਦਰ, 2.5 ਸਾਲ ਦਾ ਬੱਚਾ ਰਾਤ ਕੱਢ ਕੇ ਆਇਆ। ਇਹ ਖੇਰ ਰਣਜੀਤ ਸਿੰਘ ਦਾ ਰਾਜ ਹੈ।
ਮਾਨ ਸਾਹਿਬ, ਏਦਾਂ ਹੀ ਜਿਹੜਾ ਪੀਟੀਆਈ ਵਾਲੇ ਫਿਰ ਰੋਸ ਕਰ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ? ਉਹ ਵੀ 640 ਵਾਲੇ ਜਿਹੜੇ ਉਹਨੇ ਵੀ ਤੁਹਾਡੇ, ਤੁਸੀਂ ਉਹਨਾਂ ਕੋਲ ਗਏ ਵੀ ਸੀ।
ਗੱਲ ਇਹ ਹੈ, ਪੰਜਾਬ ਇਸ ਵਕਤ ਮੁਰਦਾਬਾਦ, ਕਾਲੀਆਂ ਝੰਡੀਆਂ ਤੇ ਬੇਰੁਜ਼ਗਾਰਾਂ ਦੀਆਂ ਆਤਮ ਹੱਤਿਆਵਾਂ ਦਾ ਪੰਜਾਬ ਬਣਾ ਕੇ ਰੱਖਤਾ ਇਹਨਾਂ ਨੇ। ਆਹ ਲਾ ਹੱਥ ਚੜ ਗਏ।
ਮਾਨ ਸਾਹਿਬ, ਇੱਕ ਹੋਰ
ਸਾਰੇ ਹੁਣ ਉੱਤੇ ਚੜੀ ਜਾਂਦੇ, ਉੱਤੇ ਚੜ੍ਹਨ ਹੋ ਰਹੇ। ਦਲਿਤਾਂ ਦਾ ਅਲੱਗ ਹੈ, ਨੌਜਵਾਨਾਂ ਦਾ ਅਲੱਗ ਹੈ, ਵਪਾਰੀਆਂ ਦਾ ਅਲੱਗ ਹੈ, ਕਿਸਾਨਾਂ ਦਾ ਅਲੱਗ ਹੈ। ਸਾਡਾ ਸਾਰਾ ਬਲੂਪ੍ਰਿੰਟ ਤਿਆਰ ਹੈ। ਅਸੀਂ 25 ਲੱਖ ਨੌਕਰੀਆਂ ਪੈਦਾ ਕਰਨੀਆਂ ਨੇ।
ਤੁਸੀਂ ਆਪਣੀ ਸਰਕਾਰ ਆਉਣ ਤੇ ਜਨਰਲ ਭਲਾਈ ਬੋਰਡ ਔਰ ਕਮਿਸ਼ਨ ਬਣਾਓਗੇ?
ਜੀ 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 ਜੀ।
ਜਿਹੜਾ ਉਹਨਾਂ ਦੀਆਂ ਮੇਨ ਮੰਗਾਂ ਹੈਗੀਆਂ ਨੇ, ਉਹ ਬੈਠੇ ਨੇ ਧਰਨੇ ਤੇ, ਉਹ ਕਹਿੰਦੇ ਨੇ ਜਨਰਲ ਵਰਗ ਬੋਰਡ ਤੇ ਜਨਰਲ ਵਰਗ ਕਮਿਸ਼ਨ ਬਣਿਆ ਜਾਵੇ।
ਅਸੀਂ ਕਮਿਸ਼ਨ ਬਣਾਵਾਂਗੇ ਅਸੀਂ। ਦੇਖੋ, ਸਾਨੂੰ ਸਾਰਾ ਪੰਜਾਬ ਇੱਕੋ ਜਿਹਾ ਹੈ। ਅਸੀਂ 3 ਕਰੋੜ ਪੰਜਾਬੀਆਂ ਨੂੰ ਇਕੱਠੇ ਰੱਖਣਾ ਹੈ, ਇਹਨਾਂ ਨੂੰ ਵੰਡਣਾ ਨਹੀਂ ਕਿ ਇਦਾਂ ਜਿਹੜਾ ਬੰਦਾ ਡਿਜ਼ਰਵ ਕਰੂਗਾ ਉਹਨੂੰ ਉਸ ਮੁਤਾਬਕ ਪੇ ਸਕੇਲ ਵੀ ਮਿਲੂਗਾ, ਪੇ ਸਕੇਲ ਵੀ ਮਿਲੂਗਾ ਨਾਲ।
ਲਾਈਨਮੈਨ ਨਾਲ ਖੜੇ ਹੋ।
ਮੈਂ ਇਹਨਾਂ ਨੂੰ ਪੁੱਛ ਲਓ।
ਲਾਈਨਮੈਨਾਂ ਦੀ ਗੱਲ ਕਰੋ ਜੀ। ਸਾਡੇ ਲਾਈਨਮੈਨਾਂ ਨਾਲ
ਪ੍ਰੈਸ ਵਾਲੇ ਨੇ, ਚਲੋ ਇਹਨਾਂ
ਲਾਈਨਮੈਨਾਂ ਨਾਲ ਹੀ ਧੱਕਾ ਹੋਇਆ ਹੈ।
ਧੱਕੇ ਖਾ ਰਹੇ ਨੇ ਵੇਖੋ
ਜਿਨ੍ਹਾਂ ਦੇ ਜਿਹੜੇ ਜਥੇਦਾਰਾਂ ਦੇ ਦਾੜੀਆਂ ਪੁੱਟੀਆਂ ਗਈਆਂ ਜੀ।
ਕੀ ਤੁਸੀਂ ਦੱਸੋ, ਜਿੱਥੇ ਤੁਸੀਂ ਤਾਂ ਮੈਂ ਆਇਆ ਨਹੀਂ।
ਨਹੀਂ ਆਏ ਹੋ, ਆਏ।
ਪਟਿਆਲੇ ਆਇਆ ਨਹੀਂ।
ਅਸੀਂ ਇਹੋ ਕਹਿੰਦੇ ਹਾਂ, ਸਾਡੇ ਨਾਲ ਤੁਸੀਂ ਖੜੋ ਜੀ।
ਮੈਂ ਨਾ
ਚਲੋ ਟਿਕਟ ਤਾਂ ਸਿਰ ਮੱਥੇ ਜੀ, ਬਾਕੀ
ਤਾਂ ਕਿ ਉਹ ਤੁਹਾਨੂੰ ਰਿਪਰੈਜ਼ੈਂਟ ਕਰਦਾ ਨਾ ਬੇਰੁਜ਼ਗਾਰਾਂ ਨੂੰ। ਉਹ ਕੋਈ ਪਾਰਟੀ ਦੇ ਦੋਗੇ ਬੇਰੁਜ਼ਗਾਰਾਂ ਨੂੰ ਟਿਕਟ? ਆਪਦੇ ਧੀਆਂ ਪੁੱਤ ਨਹੀਂ ਮੁੱਕਦੇ ਇਹਨਾਂ ਤੋਂ। ਇਸ ਕਰਕੇ ਮੈਂ ਤੁਹਾਡੇ ਨਾਲ ਆ, ਪਰ ਮੇਰੀ ਬੇਨਤੀ ਹੈ ਇਹਨਾਂ ਬੰਦੇ ਨੂੰ ਸਿਰ
ਪੁੱਤਰ ਲਾਓ ਪੁੱਤਰ, ਸਾਡੇ ਬੱਚੇ ਨੇ ਨਿੱਕੇ ਨਿੱਕੇ।
ਨਹੀਂ ਜੀ, ਇਹ ਲੈਣਗੇ ਨਹੀਂ, ਜ਼ਿਆਦਾ ਮਾਰ ਕੇ ਲੈਣਗੇ।
ਨਹੀਂ, ਮੇਰੇ ਬੱਚੇ ਦਾ
ਦੇਖੋ ਜੀ, ਡਿੱਗਣਗੇ ਉਹਨਾਂ ਲਾਸ਼ੇ ਡਿੱਗਣਗੇ।
ਕਰਾਂਗੇ, ਕਰਦੇ ਰਵਾਂਗੇ।
ਆਜੋ ਆਜੋ ਬਾਈ ਜੀ।
ਸਾਹਮਣੇ ਸਾਡੀ ਗੱਲ ਨਹੀਂ ਸੁਣਦੇ ਜੋ ਉਹਨਾਂ ਨੇ ਐਵੇਂ ਨਹੀਂ ਸੁਣਨੀ। ਦੇਖੋ,
ਗੱਲਬਾਤ ਸੁਣਨੀ ਹੁੰਦੀ ਆ।
ਮੈਂ ਕਹਿੰਦਾ ਅੱਜ ਆਰਡਰ ਲਓ, ਮੈਂ ਕਹਿੰਦਾ ਵੀ ਉਹਨਾਂ ਨੂੰ ਆਰਡਰ ਦੇਣਾ ਚਾਹੀਦਾ। ਕੋਡ ਲੱਗਣ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਆਰਡਰ ਦੇਣਾ ਚਾਹੀਦਾ। ਤਨਖਾਹ ਤਾਂ ਅਸੀਂ ਦੇਣੀ ਹੈ।
ਇਹਨੂੰ ਆਪਾਂ ਕਹਿੰਦੇ ਆ ਸਾਡੇ ਗੱਲ ਕਰ, ਸਾਡੀ ਕਿਆ ਗੱਲ ਹੈ।
ਸੁਖਬੀਰ ਦੇ ਕੰਨਾਂ 'ਚ ਗੱਲ ਪੈ ਗਈ, ਤੁਸੀਂ ਆਪ ਠੀਕ ਹੈ, ਤੁਸੀਂ ਇੱਥੇ ਟੇਕ ਜੋ ਆਇਆ ਇੱਥੇ ਨਾਰਾ ਪਾਈ।
ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਰੁਜ਼ਗਾਰ ਲਾਈਨਮੈਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਪਹਿਲਾ ਹਾਏ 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 ਹਾਏ। ਗੱਪੀ ਟੱਲਾ ਹਾਏ ਹਾਏ। ਮੁਰਦਾਬਾਦ, ਮੁਰਦਾਬਾਦ। ਮਾਰਨੇ ਬੰਦ ਕਰੋ, ਗੱਪ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਨੰਨੀ ਸ਼ਾਹ ਹਾਏ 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 ਹਾਏ, ਸੁਖਬੀਰ ਬਾਦਲ ਹਾਏ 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 ਹਾਏ। ਗੱਪ ਮਾਰਨੇ ਬੰਦ ਕਰੋ, ਬੰਦ ਕਰੋ। ਬੇਰੁਜ਼ਗਾਰ ਲਾਈਨਮੈਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ।
ਸੋ ਤੁਹਾਡੇ ਨਾਲ ਆ। ਗਰੀਬ ਹੋਰ ਗਰੀਬ ਕਰਤਾ ਇਹਨਾਂ ਨੇ, ਅਮੀਰ ਨੂੰ ਹੋਰ ਅਮੀਰ ਕਰੀ ਜਾਂਦੇ। ਉਹ ਵਿਜੇ ਮਾਲੀਆ ਹੋਰੀਂ ਉਹ 9-9 ਹਜ਼ਾਰ ਕਰੋੜ ਰੁਪਏ ਲੈ ਕੇ ਭੱਜ ਗਏ। 9000 ਕਰੋੜ, ਸਾਨੂੰ ਤਾਂ ਜ਼ੀਰੋ ਵੀ ਨਹੀਂ ਲਾਉਣੀਆਂ ਆਉਂਦੀਆਂ ਵੀ ਕਿੰਨੀਆਂ ਜ਼ੀਰੋ ਲੱਗਣਗੀਆਂ ਜੇ ਲਿਖਣ ਲੱਗ ਗਏ। ਹਾਂ, ਉਹ ਕੈਪਟਨ ਅਮਰਿੰਦਰ ਹਾਂ, ਮੈਨੂੰ ਪਤਾ ਹੈ।
ਮਾਨ ਸਾਹਿਬ, ਇਹ ਸਾਰੇ ਲੇਬਰ ਵਾਲੇ ਆ, ਇਹਨਾਂ ਦੇ ਪੈਸੇ ਠੇਕੇਦਾਰ ਖਾ ਰਹੇ।
ਸਾਈਨ ਤੁਹਾਡੇ ਵੱਧ ਤੇ ਕਰਾਉਂਦੇ ਨੇ, ਦਿੰਦੇ ਘੱਟ ਨੇ।
ਥੱਲੇ ਬਾਏ, ਥੱਲੇ ਬਾਏ, ਥੱਲੇ ਬਾਏ, ਥੱਲੇ ਬਾਏ, ਬਾਏ, ਪਿੱਛੇ ਜਾਓਗੇ ਮਾੜਾ ਜਿਹਾ 2 ਮਿੰਟ।
ਖੜੇ ਰਹੋ, ਕੋਈ ਨਹੀਂ, ਖੜੇ ਰਹੋ।
ਸਾਈਨ ਤੁਹਾਡੇ ਤੋਂ ਵੱਧ ਤੇ ਕਰਾਉਣੇ ਨੇ, ਦਿੰਦੇ ਤੁਹਾਨੂੰ ਘੱਟ। ਹਾਂ, ਤੁਹਾਡੀ ਲੇਬਰ ਚੋਂ ਵੀ ਖਾਂਦੇ। ਕੋਈ ਜਗ੍ਹਾ ਤਾਂ ਛੱਡ ਦੋ ਯਾਰ। ਸੱਤ ਘਰ ਤਾਂ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਪਰ ਆ ਬਾਦਲ ਕਹਿਣ ਤਾਂ ਡੈਣਾ ਵੀ ਬੇਸ਼ਰਮ ਕਰਤੇ। ਉਹ ਕਹਿੰਦੇ ਸਾਡਾ ਹੱਥ ਖੜੇ ਨੇ ਭਾਈ, ਤੇਰੇ ਨੇ। ਬੱਸਾਂ ਇਹ ਖਾ ਗਏ, ਰੇਤਾ ਇਹ ਖਾ ਗਏ, ਬਜਰੀ ਇਹ ਖਾ ਗਏ, ਲੇਬਰ ਦਾ ਪੈਸਾ ਇਹ ਖਾ ਗਏ, ਮੁਲਾਜ਼ਮਾਂ ਦੀਆਂ ਤਨਖਾਹਾਂ ਇਹ ਖਾ ਗਏ, ਚਿੱਟਾ ਇਹ ਖਾ ਗਏ, ਹੈ ਜੀ, ਰੇਤ ਆਪਣਾ ਕੇਬਲ ਟੀਵੀ ਇਹਨਾਂ ਦਾ ਹੈ, ਹੋਟਲ ਢਾਬੇ ਇਹਨਾਂ ਦੇ। ਕੀ ਕੋਈ ਚੀਜ਼ ਰਹਿ ਗਈ? जितने मर्जी इकट्ठे कर लो पैसे, हीरे मोती, मगर ख्याल इतना रहे कफन पे जेब नहीं। ਸਭ ਕੁਝ ਇੱਥੇ ਰਹਿ ਜਾਂਦਾ। ਕੋਈ ਲੈ ਗਿਆ ਨਾਲ? ਸਿਵਿਆਂ ਦੀ ਅੱਗ ਬੁਝਣ ਦਾ ਨਾਂ ਨਹੀਂ। ਔਰ ਕੀ ਹੋਇਆ 4 ਦਿਨ ਪਹਿਲਾਂ ਫਰੀਦਕੋਟ, ਇੱਕ ਕਿਸਾਨ ਗਰੀਬ, ਆਪਦੀ ਵੱਡੀ ਕੁੜੀ 12 ਸਾਲ ਦੀ, ਛੋਟੀ ਕੁੜੀ 10 ਸਾਲ ਦੀ, ਬੇਟਾ 7 ਸਾਲ ਦਾ ਜਗਸੀਰ, ਤੇ ਸ਼ਹਿਰੋਂ ਕੁਝ ਖਵਾ ਕੇ ਲਿਆਉਣਾ, ਜਵਾਕ ਬਹਿ ਗਏ ਜਾ ਕੇ ਨਹਿਰਾਂ ਤੇ ਆਪਦੇ ਬੱਚੇ ਮਾਰਨ ਲੱਗ ਗਏ ਯਾਰ। ਅਸੀਂ ਇਹ ਸੁਖਬੀਰ ਬਾਦਲ ਹੋਰੀ ਹੈਲੀਕਾਪਟਰ ਤੇ ਤੜਕੀ ਪਿਓ ਪੁੱਤ ਇੱਧਰ ਲੰਘ ਜਾਂਦੇ ਨੇ, ਹੱਥ ਤੇ ਇੱਧਰ ਲੰਘ ਜਾਂਦੇ। ਥੱਲੇ ਆਓ ਭਾਈ, ਧਰਤੀ ਤੇ ਆਓ, ਧਰਤੀ ਤੇ ਆ ਕੇ ਪਤਾ ਲੱਗੂਗਾ ਤੁਹਾਨੂੰ ਹਾਲਤ ਕੀ ਹੈ ਲੋਕਾਂ ਦੀ। ਲੈ, 1.5 ਮਹੀਨਾ ਹੋ ਗਿਆ ਮੇਰੀ ਟਿਕਟ ਅਨਾਉਂਸ ਹੋਈ ਨੂੰ, ਹਜੇ ਤੱਕ ਇਹਨੇ ਦੱਸਿਆ ਹੀ ਨਹੀਂ ਵੀ ਕਿੱਥੋਂ ਲੜੂਗਾ। ਸਰਵੇ ਕਰਾਈ ਜਾਂਦਾ, ਕੀ ਬਣੂਗਾ, ਕਿਵੇਂ ਕਰਨਾ ਹੈ। ਆ ਜਾ ਫਿਰ ਹੁਣ ਤੂੰ ਕਹਿੰਦਾ ਸੀ ਰਾਜ ਕਰਾਂਗੇ 25 ਸਾਲ ਹੈ।
ਤੁਸੀਂ ਮਗਰੇ ਜਾਓਗੇ? ਸੁਖਬੀਰ ਬਾਦਲ ਨੱਸ ਜਾਓ, ਤੁਸੀਂ ਮਗਰੇ ਜਾਓਗੇ ਹੁੰਦੇ।
ਨਹੀਂ, ਇੱਥੋਂ ਵੀ ਲੜੂੰਗਾ। ਠੀਕ ਹੈ, ਇੱਥੋਂ ਤਾਂ ਲੜਨਾ ਹੀ ਲੜਨਾ ਹੁਣ, ਇਹ ਤਾਂ ਮੇਰਾ ਜੱਦੀ ਹਲਕਾ ਹੋ ਗਿਆ ਨਾ ਹੁਣ।
ਮੈਂ ਕਹਿ ਰਿਹਾ ਵੀ ਸਾਨੂੰ
ਇੱਥੇ ਤਾਂ ਲੜਨਾ ਹੀ ਲੜਨਾ, ਜੇ ਉਹ ਕਿਤੇ ਹੋਰ ਜਾਊਗਾ ਉੱਥੋਂ ਵੀ ਲੜੂੰਗਾ।
ਚਲ ਫਿਰ ਠੀਕ ਹੈ। ਇਹ ਨਾ ਇਹ ਨਾ ਵੀ ਉਹ ਛੱਡ ਜਾਏ ਤੇ ਸਾਨੂੰ ਤੁਸੀਂ ਛੱਡ ਜਾਏ ਜੀ।
ਦੋ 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 ਜਗ੍ਹਾ ਤੇ ਲੜੂੰਗਾ। ਨਹੀਂ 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 ਨਹੀਂ, ਉਹ ਛੱਡ ਗਏ ਤੁਹਾਨੂੰ, ਮੈਂ ਤਾਂ ਇੱਥੇ ਹੀ ਰਹੂੰਗਾ ਹੁਣ।
ਫਿਰ ਤਾਂ ਠੀਕ ਹੈ।
ਜਲਾਲਾਬਾਦ ਤਾਂ ਪੱਕਾ ਹੀ ਲੜਨਾ ਹੀ ਲੜਨਾ ਹੈ। ਜੇ ਉਹ ਜਲਾਲਾਬਾਦ ਦੇ ਬਿਨਾਂ ਹੋਰ ਕਿਤੋਂ ਲੜਦਾ ਉੱਥੋਂ ਵੀ ਲੜਾਂਗੇ। ਇਹਦਾ ਮਾੜਾ ਪੈੜਾ ਵਿਧਾਨ ਸਭਾ ਚ ਪੈਣ ਨਹੀਂ ਦੇਣਾ ਇੱਥੇ।
ਭਗਵੰਤ ਮਾਨ ਸਾਹਿਬ ਜੀ, ਮਾਨ ਤੁਹਾਡੀ ਸਰਕਾਰ ਆ ਜਾਵੇ, ਆ ਫੂਲ ਲੇਬਰ ਹੈਗੀ, ਇਹਨਾਂ ਸੋਚੋ ਠੇਕੇਦਾਰ ਲਾ ਦਿਓ।
ਦੇਖੋ ਅਸੀਂ ਕੀ ਕੀਤਾ, ਅਸੀਂ ਕੀ ਕੀਤਾ ਦਿੱਲੀ 'ਚ, ਦਿੱਲੀ 'ਚ ਕੀ ਕੀਤਾ?
ਹਾਂਜੀ।
ਦਾ ਵਕਤ ਆ ਗਿਆ ਹੁਣ, ਇਹਨਾਂ ਤੋਂ ਖਹਿੜਾ ਛਡਾਉਣ ਦਾ ਵਕਤ ਆ ਗਿਆ।
ਲੁੱਟ ਲੁੱਟ ਕੇ ਆਪ ਹੈਲੀਕਾਪਟਰਾਂ ਤੇ ਵੱਡੇ ਵੱਡੇ ਹੋਟਲ ਪਾ ਲਏ। ਸੁਖਬੀਰ ਬਾਦਲ ਨੇ ਸੁੱਖ ਵਿਲਾਸ ਨਾਂ ਦਾ ਹੋਟਲ ਪਾਇਆ ਚੰਡੀਗੜ੍ਹ ਪਹਾੜੀਆਂ 'ਚ, 20 ਏਕੜ 'ਚ ਸੁੱਖ ਵਿਲਾਸ ਉਹਦਾ ਮਾਲਕ ਸੁਖਬੀਰ ਬਾਦਲ ਹੈ। ਇੱਕ ਰਾਤ ਰਹਿਣ ਦਾ ਕਿਰਾਇਆ ਜੇ ਤੁਹਾਨੂੰ ਦੱਸਾਂ ਤਾਂ ਰੋਟੀ ਸਵਾਦ ਨਹੀਂ ਲੱਗਣੀ ਸ਼ਾਮ ਨੂੰ। ਇੱਕ ਰਾਤ ਰਹਿਣ ਦਾ ਕਿਰਾਇਆ ਉਸ ਹੋਟਲ 'ਚ ਕਿੰਨਾ? 5 ਲੱਖ ਰੁਪਈਆ। ਅਸੀਂ 100 ਰੁਪਇਆ ਦਿਹਾੜੀ ਨੂੰ ਮਰੀ ਜਾਂਦੇ ਇੱਥੇ। ਵੀਰੋ, ਕਿੱਥੋਂ ਆਇਆ ਪੈਸਾ? ਇਹ ਪੈਸਾ ਆਇਆ, ਇਹ ਉਹੀ ਪੈਸਾ ਹੈ ਜਿਹੜਾ ਤੁਹਾਡੇ ਪਿੰਡਾਂ ਦੇ ਸਕੂਲਾਂ ਤੇ ਲੱਗਣਾ ਸੀ। ਇਹ ਉਹੀ ਪੈਸਾ ਹੈ ਜਿਹੜਾ ਹਸਪਤਾਲਾਂ ਤੇ ਲੱਗਣਾ ਸੀ ਤੇ ਗਰੀਬਾਂ ਨੂੰ ਫ੍ਰੀ ਚ ਇਲਾਜ ਕਰਾ ਕੇ ਦੇਣਾ ਸੀ। ਇਹ ਉਹੀ ਪੈਸਾ ਹੈ ਜਿਹੜਾ ਤੁਹਾਡੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇ ਕੇ ਤਨਖਾਹਾਂ ਦੇਣ ਤੇ ਲੱਗਣਾ ਸੀ। ਖਾ ਗਏ, ਸਭ ਕੁਝ ਖਾ ਗਏ। ਬੱਸਾਂ ਇਹਨਾਂ ਦੀਆਂ, ਰੇਤਾ ਬਜਰੀ ਇਹਨਾਂ ਦਾ, ਕੇਬਲ ਟੀਵੀ ਇਹਨਾਂ ਦੇ, ਢਾਬੇ ਹੋਟਲ ਇਹਨਾਂ ਦੇ, ਚਿੱਟੇ ਦਾ ਵਪਾਰ ਇਹਨਾਂ ਦਾ। ਹਾਂ, ਨਸ਼ਾ ਇਹਨਾਂ ਦਾ, ਮਜੀਠੀਆ ਵੇਚਦਾ। ਹਾਂ, ਤੜਕੇ ਲੱਗ ਜਾਂਦਾ ਸੁਖਬੀਰ ਬਾਦਲ ਪੀਟੀਸੀ ਚੈਨਲ ਤੇ ਝੂਠ ਮਾਰਨ। ਬੜੀ ਬੜੀ ਸੜਕਾਂ ਬਣੀ ਜਾਂਦੀਆਂ ਨੇ, ਬੜੇ ਬੜੇ ਪੁਲ ਬਣੀ ਜਾਂਦੇ ਨੇ। ਮੈਂ ਕਿਹਾ ਲੁੱਕ ਖਾਣ ਲੱਗ ਜੀ, ਰੌਲਾ ਤਾਂ ਰੋਟੀ ਦਾ ਯਾਰ। ਸਾਡੇ ਕੋਲ ਸਾਈਕਲ ਨਹੀਂ ਹੈ ਸੜਕ ਤੇ ਜਾਣ ਨੂੰ। ਨੌਕਰੀਆਂ ਦੇ ਸਕੂਲ ਖੋਲੋ ਇੱਥੇ, 7ਵੀਂ 8ਵੀਂ ਤੋਂ ਕਹਾਂ ਸਕੂਲ ਹੀ ਨਹੀਂ ਖੋਲਿਆ। ਕਿਵੇਂ ਜਾਣਗੀਆਂ ਕੁੜੀਆਂ ਪੜ੍ਹਨ? ਹੁਸ਼ਿਆਰ ਕੁੜੀਆਂ, ਫਸਟ ਆਉਣ ਵਾਲੀਆਂ ਕੁੜੀਆਂ ਘਰੇ ਬਿਠਾ ਲਈਆਂ ਮਾਪਿਆਂ ਨੇ, ਕਹਿੰਦੇ ਭਾਈ ਸਕੂਲ ਨਹੀਂ ਹੈਗਾ, ਬਾਹਰ ਭੇਜ ਦੇ ਤਾਂ ਭਾਈ ਅੱਜ ਕੱਲ੍ਹ ਜ਼ਮਾਨਾ ਠੀਕ ਨਹੀਂ, ਸਾਨੂੰ ਇੱਜ਼ਤ ਪਿਆਰੀ ਹੈ ਪੜ੍ਹਾਈ ਨਾਲੋਂ। ਦੱਸੋ, ਜਿੰਨੇ ਵੱਡੇ ਲੀਡਰਾਂ ਦੇ ਹਲਕੇ ਨੇ ਨਾ, ਉਹ ਸਾਰੇ ਗਰੀਬ ਰੱਖੇ ਹੋਏ ਨੇ, ਪੜ੍ਹਨ ਨਹੀਂ ਦਿੰਦੇ। ਰਾਹੁਲ ਗਾਂਧੀ ਦਾ ਹਲਕਾ ਦੇਖ ਲਓ ਜਾ ਕੇ, ਅਮੇਠੀ ਯੂਪੀ ਚ 500 ਪਿੰਡ ਹੈ ਜਾਂ। ਮਿਨੀਮਮ ਵੇਜ ਜਿਹੜੀ ਹੈ 15,000 ਰੁਪਏ ਮਹੀਨਾ ਕੀਤੀ, ਇਹ ਤੋਂ ਘੱਟ ਕੋਈ ਦੇ ਹੀ ਨਹੀਂ ਸਕਦਾ ਜੀ। ਕਾਨੂੰਨ ਬਣਾਤਾ ਜੀ ਵਿਧਾਨ ਸਭਾ 'ਚ। ਕੋਈ ਰੋਟੀ ਤਾਂ ਖਾਣ ਜੋਗੇ ਪੈਸੇ ਹੋਣ, 15,000 ਚ ਆਉਂਦਾ ਕੀ ਹੈ? ਹੈ ਜੀ? ਆਪ ਇੱਥੇ ਆ ਟੈਟ ਪਾਸ ਆਸ਼ਾ ਵਰਕਰਾਂ 300 ਰੁਪਏ ਮਹੀਨਾ ਯਾਰ, 10 ਰੁਪਏ ਰੋਜ਼ ਦੇ। ਉਹ ਮਿਡ ਡੇ ਮੀਲ ਵਾਲੀਆਂ ਵਿਚਾਰੀਆਂ 20 ਰੁਪਏ, 15 ਰੁਪਏ ਰੋਜ਼। ਯਾਰ 20 15 ਚ ਕੁਛ ਆਉਂਦਾ? ਇਹਨਾਂ ਨੂੰ ਪਤਾ ਹੀ ਨਹੀਂ ਨਾ, ਕਦੇ ਆ ਕੇ ਖਰੀਦਣ ਨਾ ਇੱਥੇ ਸਮਾਨ ਕੋਈ। ਕਾਲਾ ਧਨ ਕੇ ਖਤਮ ਕਰਾਂਗੇ, ਉਹ ਲਾਤੀਆਂ ਲੈ ਲੈ, ਗਰੀਬ ਲਾਤੇ ਲਾਈਨਾਂ 'ਚ ਹੈ। ਕੋਈ ਕਾਲੇ ਧਨ ਹੈਗਾ ਉਹ ATM ਮੂਹਰੇ? ਗਰੀਬ ਨੇ। ਕਾਲੇ ਧਨ ਵਾਲੇ ਤਾਂ ਸਾਰੇ ਭੱਜ ਗਏ, ਕਾਲੇ ਧਨ ਵਾਲੇ ਮੋਦੀ ਦੇ ਨਾਲ ਹੀ ਰਹਿੰਦੇ ਨੇ। ਕੈਪਟਨ ਅਮਰਿੰਦਰ ਸਿੰਘ ਦਾ ਲਿਆ ਕਾਲੇ ਧਨ, ਸਵਿਸ ਬੈਂਕਾਂ 'ਚ ਖਾਤੇ ਨੰਬਰ ਅਸੀਂ ਦਿੰਦੇ। ਸੋ ਇਸ ਕਰਕੇ ਤੁਹਾਡੇ ਨਾਲ ਖੜੇ ਆ।
ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਗਰੀਬੀਆਂ ਵਿਹੜਿਆਂ 'ਚ ਨੇ, ਸਬਸਿਡੀਆਂ ਅੰਬਾਨੀਆਂ, ਅਡਾਨੀਆਂ, ਵਿਜੇ ਮਾਲੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ, ਕੋਈ ਪੁੱਛਦਾ ਨਹੀਂ। ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਉਹਨਾਂ ਦੇ ਵੀ ਤੁਸੀਂ ਮੁੱਖ ਮੰਤਰੀ ਤੇ ਡਿਪਟੀ ਮੁੱਖ ਮੰਤਰੀ ਸੁਖਬੀਰ ਬਾਦਲ ਜੀ ਜਵਾਬ ਨਾ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ। ਗਰੀਬ ਦੀ ਕਾਹਦੀ ਦੀਵਾਲੀ ਹੈ? ਦਿਹਾੜੀ ਤੇ ਜਾਊਗਾ ਤਾਂ ਰੋਟੀ ਪੱਕੂ ਨਹੀਂ, ਰੋਟੀ ਨਹੀਂ ਪੱਕੂ। ਉਹਦੇ ਲਈ ਪਟਾਕੇ ਜ਼ਰੂਰੀ ਨਹੀਂ, ਉਹਦੇ ਲਈ ਰੋਟੀ ਜ਼ਰੂਰੀ ਹੈ। ਗਰੀਬ ਦਾ ਜਵਾਕ ਤਾਂ ਬਗਾਨੀਆਂ ਆਤਿਸ਼ਬਾਜ਼ੀਆਂ, ਬਗਾਨੇ ਪਟਾਕੇ ਦੇਖ ਕੇ ਆਪਦਾ ਮਨ ਪਰਚਾਵਾ ਕਰਦਾ। ਸੋ ਤੁਹਾਡੇ ਨਾਲ ਖੜਾਂਗੇ। ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਬੁਝ ਗਈ, ਉਹ ਇਸੇ ਕੰਮ ਵਾਸਤੇ ਆਇਆ। ਪੈਸੇ ਕਮਾਉਣ ਤਾਂ ਕਲਾਕਾਰ ਸੀ, ਮਸ਼ਹੂਰ ਸੀ, ਉਧਰੋਂ ਕਮਾ ਲੈਂਦੇ, ਮੈਨੂੰ ਕੀ ਲੋੜ ਸੀ ਮੱਥਾ ਮਾਰਨ ਦੀ? ਪਰ ਮੈਂ ਕੋਈ ਗੱਲ ਨਹੀਂ, ਜੇ ਮੇਰੀ ਆਵਾਜ਼ ਨੂੰ ਮਸ਼ਹੂਰ ਲੋਕਾਂ ਨੇ ਕੀਤਾ, ਜੇ ਮੇਰੇ ਚਿਹਰੇ ਨੂੰ ਮਸ਼ਹੂਰ ਲੋਕਾਂ ਨੇ ਕੀਤਾ, ਮੈਂ ਲੋਕਾਂ ਵਾਸਤੇ ਵਰਤੂੰ। ਆਵੇ ਆਵੇ, ਉਹ ਮੇਰੇ ਨਾਲ ਬਹਿਸ ਕਰ ਲਈ, ਹੁਣ ਭੱਜਦਾ ਉੱਥੋਂ।
ਭਾਈ ਦਾ ਕੰਮ ਭਜਾ ਹੀ ਦੇਣਾ ਹੈ।
ਟੈਂਕੀਆਂ ਤੇ ਚੜ੍ਹੇ ਬੈਠੇ ਨੇ, ਅੱਗਾਂ ਲਾਈ ਜਾਂਦੇ ਆਪਣੇ ਆਪ ਨੂੰ, ਨਹਿਰਾਂ ਛਾਲਾਂ ਮਾਰੀ ਜਾਂਦੇ ਆ। ਗਰੀਬ ਹੋਰ ਗਰੀਬ ਕਰਤਾ, ਅਮੀਰ ਨੂੰ ਹੋਰ ਅਮੀਰ ਕਰੀ ਜਾਂਦੇ ਆ। ਨਰੇਗਾ ਦੇ ਪੈਸੇ ਨਹੀਂ ਮਿਲੇ, 2-2 ਸਾਲ ਹੋ ਗਏ। ਪਾਰਲੀਮੈਂਟ 'ਚ ਮੈਂ ਕਿਹਾ ਸੀ, ਮੈਂ ਕਿਹਾ ਜਿਹੜੇ ਨਰੇਗਾ ਵਾਲੇ ਗਰੀਬ ਨੇ, ਉਹ ਉਧਾਰ ਨਹੀਂ ਕਰ ਸਕਦੇ, ਉਹਦਾ ਜੋ ਜੋ ਉਹਦੇ ਕਮਾਉਂਦੇ ਨੇ ਉਦਾਂ ਹੀ ਖਾਂਦੇ ਨੇ। ਕੋਈ ਨਹੀਂ ਸੁਣਦਾ। ਸੋ ਵੀਰੋ, ਹੁਣ ਬਦਲਾ ਲੈਣ।